ਹਾਂਜੀ ਬਾਈ ਜੀ, ਇਹ ਨਾ ਰਾਤੀ ਨੌ ਤੋਂ ਪੱਚੀ, ਨੌ ਪੱਚੀ, ਨੌ ਸਾਢੇ ਨੌ ਮਤਲਬ ਦੀ ਕਰੀਬ ਦੀ ਘਟਨਾ ਜੀ ਇਹ। ਇਹ ਉਧਰੋਂ ਸਾਦਿਕ ਵਾਲੇ ਪਾਸੋਂ ਗੱਡੀ ਆ ਰਹੀ ਸੀ, Scorpio ਗੱਡੀ ਆ, ਮਰਾੜਾ ਦੀ ਦੱਸ ਰਹੇ ਆ। ਤੇ ਉਹ ਕੋਈ ਗਾਂ ਸੀਗੀ, ਗਾਂ ਜਦੋਂ ਨੂੰ ਗਾਂ ਮੂਹਰੇ ਆਈ, ਗਾਂ ਨੂੰ ਕੱਟ ਮਾਰਨ ਲੱਗੇ, ਸ਼ਾਇਦ ਜ਼ਿਆਦਾ ਕੱਟ ਵੱਜ ਗਿਆ ਜੀ। ਤੇ ਉਹ ਸਿੱਧੀ ਉੱਥੋਂ ਓਵਰਫਲੋ ਹੋ ਕੇ ਸਿੱਧੀ ਮਤਲਬ ਗਈ ਆ ਟਾਇਰ ਤੋਂ ਲੱਗਣ ਤੋਂ ਹਵਾ 'ਚ, ਜਿਵੇਂ ਆਪਾਂ ਕਹਿ ਦਿੰਦੇ ਆ।
ਹਾਂ ਹਾਂ
ਬਹੁਤ ਕਾਫੀ ਭਿਆਨਕ ਐਕਸੀਡੈਂਟ ਜਾਣੀ ਦੀ ਹੋਇਆ ਜੀ।
ਹੂੰ
ਤੇ ਜਿਹਦੇ ਵਿੱਚੋਂ ਜੀ ਹਰਜੀਤ ਸਿੰਘ ਨਾਮ ਦਾ ਸ਼ਾਇਦ ਕੋਈ ਸੀਗਾ ਜੀ ਮਰਾੜਾਂ ਤੋਂ, ਜਿਨ੍ਹਾਂ ਦੀ ਡੈਥ ਕਹਿ ਰਹੇ ਆ ਹੋ ਰਹੇ ਆ, ਹੋ ਗਈ ਆ ਜੀ।
ਹੂੰ ਹੂੰ।
ਤੇ ਬਾਕੀ ਦੋ ਜਿਹੜੇ ਨਾਲ ਮੁੰਡੇ ਹੋਰ ਸੀ, ਉਹ ਠੀਕ ਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਖੜਕਾ ਵਗੈਰਾ ਹੋਇਆ ਕੋਈ?
ਅਸੀਂ ਜੀ, ਮੈਂ ਇੱਥੇ ਐਸਬੀਆਰ ਕਾਲਜ ਦੇ ਵਿੱਚ ਹੀ ਇੱਕ ਜੌਬ ਕਰਦਾ ਜੀ। ਮੈਂ ਇੱਥੇ ਹੀ ਸੀਗਾ ਤੇ ਮੈਨੂੰ ਨਾਲ ਦੇ ਨਾਈਟ ਵਾਲੇ ਮੁੰਡਿਆਂ ਨੇ ਫੋਨ ਕੀਤਾ ਨਾਲ ਦੀ ਨਾਲ ਹੀ।
ਹੂੰ
ਤੇ ਜਦ ਮੈਂ ਆਇਆ ਤਾਂ ਉਦੋਂ ਬਾਈ ਅਸੀਂ ਵਿੱਚ ਹੀ ਸੀਗੇ ਅਜੇ ਜੀ।
ਹੂੰ।
ਅਸੀਂ ਕੱਢੇ ਵਿੱਚੋਂ ਵੜ ਵੁੜ ਕੇ ਜੀ, ਕਿਸੇ ਨਾ ਕਿਸੇ ਸ਼ੀਸ਼ਾ ਸ਼ੂਸ਼ਾ ਭੰਨ ਕੇ ਜੀ, ਕਿਸੇ ਤਰੀਕੇ ਨਾਲ।
ਹੂੰ ਹੂੰ
ਤੇ ਉਦੋਂ ਤਾਂ ਬਾਈ ਉਹ ਠੀਕ ਲੱਗ ਰਿਹਾ ਸੀ, ਕਿਉਂਕਿ ਮੇਰੇ ਨਾਲ ਵੀ ਉਹਦੀ ਗੱਲ ਹੋਈ ਆ, ਉਹ ਕਹਿੰਦੇ ਬਾਈ ਠੀਕ ਆ, ਬਈ ਉਦਾਂ ਤਕਲੀਫ 'ਚ ਜ਼ਰੂਰ ਸੀਗੇ, ਪਰ ਉਹ ਮਾਰਨਿੰਗ ਜਦੋਂ ਉਹਨਾਂ ਦੇ ਕੋਈ ਬ੍ਰਦਰ ਇੱਥੇ ਛੇ ਵਜੇ ਆਏ ਤੇ ਉਹਨਾਂ ਤੋਂ ਪਤਾ ਲੱਗਿਆ, ਕਹਿੰਦੇ ਵੀ ਰਾਤ ਉਹਨਾਂ ਦੀ ਡੈਥ ਹੋ ਗਈ।
ਹੂੰ ਤੇ ਦੂਜੇ ਜਿਹੜੇ ਨਾਲ ਸੀ, ਉਹਨਾਂ ਦੇ ਸੱਟ
ਨਹੀਂ, ਉਹ ਜਮਾ ਨਾਰਮਲ ਸੀ, ਠੀਕ ਸੀਗੇ ਜੀ। ਉਹਨਾਂ ਨੇ ਵੀ ਨਾਲ ਵਿਚਾਰਿਆਂ ਨੇ ਹੈਲਪ ਕੀਤੀ ਆ, ਕਿਉਂਕਿ ਠੰਡ ਸੀਗੀ ਜੀ, ਪਾਣੀ ਪੂਣੀ ਕਾਫੀ ਠੰਡਾ ਸੀਗਾ, ਗਿੱਲੇ ਸੀ ਸਾਰੇ ਜੀ, ਤੇ ਅਸੀਂ ਵੀ ਥੋੜੇ ਬਹੁਤੇ ਗਿੱਲੇ ਹੋ ਗਏ ਜੀ।
ਹੂੰ ਹੂੰ
ਮੇਰੇ ਨਾਲ ਦੇ ਦੋ ਮੁੰਡੇ ਡਿਊਟੀ ਕਰਦੇ ਸੀ ਇੱਥੇ, ਉਹ ਵੀ ਮਤਲਬ ਪੂਰੇ ਉਹਨਾਂ ਨੇ ਵਿੱਚ ਵੜ ਕੇ ਕੱਢੇ ਆ ਜੀ।
ਹੂੰ
ਉਹ ਮੁੰਡੇ ਦੂਜੇ ਦਾ ਠੀਕ ਲੱਗਦੇ ਸੀ, ਕਿਉਂਕਿ ਉਹਨਾਂ ਨੇ ਤਾਂ ਕੋਈ ਲੱਗਦੀ ਨਹੀਂ ਸੀ।
ਠੀਕ ਹੈ।
ਇਹ ਵੀ ਦੇਖਣ ਨੂੰ ਠੀਕ ਲੱਗ ਰਹੀ ਸੀ, ਹੱਥ ਉੱਤ ਮਾਰ ਕੇ ਦੇਖਿਆ, ਪਰ ਉਹ ਤਾਂ ਸੱਟ ਨਹੀਂ ਸੀ ਕੋਈ, ਪਰ ਲੱਗਦਾ ਕੋਈ ਅੰਦਰੂਨੀ ਸੱਟ ਜਾਂ ਤਾਂ ਕੋਈ ਦਬਾਅ ਵਜਨ ਜਿਵੇਂ ਕੋਈ ਆ ਜਾਂਦਾ, ਉਵੇਂ ਆ ਗਈ।
ਹੂੰ ਹੂੰ ਹੂੰ
ਹਾਂਜੀ ਬਾਈ ਜੀ, ਇਹ ਨਾ ਰਾਤੀ ਨੌ ਤੋਂ ਪੱਚੀ, ਨੌ ਪੱਚੀ, ਨੌ ਸਾਢੇ ਨੌ ਮਤਲਬ ਦੀ ਕਰੀਬ ਦੀ ਘਟਨਾ ਜੀ ਇਹ।
ਹੂੰ
ਇਹ ਉਧਰੋਂ ਸਾਦਿਕ ਵਾਲੇ ਪਾਸੋਂ ਗੱਡੀ ਆ ਰਹੀ ਸੀ, Scorpio ਗੱਡੀ ਆ, ਮਰਾੜਾ ਦੀ ਦੱਸ ਰਹੇ ਆ। ਤੇ ਉਹ ਕੋਈ ਗਾਂ ਸੀਗੀ, ਗਾਂ ਜਦੋਂ ਨੂੰ ਗਾਂ ਮੂਹਰੇ ਆਈ, ਗਾਂ ਨੂੰ ਕੱਟ ਮਾਰਨ ਲੱਗੇ, ਸ਼ਾਇਦ ਜ਼ਿਆਦਾ ਕੱਟ ਵੱਜ ਗਿਆ ਜੀ।
ਹੂੰ
ਤੇ ਉਹ ਸਿੱਧੀ ਉੱਥੋਂ ਓਵਰਫਲੋ ਹੋ ਕੇ ਸਿੱਧੀ ਮਤਲਬ ਗਈ ਆ ਟਾਇਰ ਤੋਂ ਲੱਗਣ ਤੋਂ ਹਵਾ 'ਚ, ਜਿਵੇਂ ਆਪਾਂ ਕਹਿ ਦਿੰਦੇ ਆ।
ਹਾਂ ਹਾਂ
ਬਹੁਤ ਕਾਫੀ ਭਿਆਨਕ ਐਕਸੀਡੈਂਟ ਜਾਣੀ ਦੀ ਹੋਇਆ ਜੀ।
ਹੂੰ
ਤੇ ਜਿਹਦੇ ਵਿੱਚੋਂ ਜੀ ਹਰਜੀਤ ਸਿੰਘ ਨਾਮ ਦਾ ਸ਼ਾਇਦ ਕੋਈ ਸੀਗਾ ਜੀ ਮਰਾੜਾਂ ਤੋਂ, ਜਿਨ੍ਹਾਂ ਦੀ ਡੈਥ ਕਹਿ ਰਹੇ ਆ ਹੋ ਰਹੇ ਆ, ਹੋ ਗਈ ਆ ਜੀ।
ਹੂੰ ਹੂੰ
ਤੇ ਬਾਕੀ ਦੋ ਜਿਹੜੇ ਨਾਲ ਮੁੰਡੇ ਹੋਰ ਸੀ, ਉਹ ਠੀਕ ਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਖੜਕਾ ਵਗੈਰਾ ਹੋਇਆ ਕੋਈ?
ਅਸੀਂ ਜੀ, ਮੈਂ ਇੱਥੇ ਐਸਬੀਆਰ ਕਾਲਜ ਦੇ ਵਿੱਚ ਹੀ ਇੱਕ ਜੌਬ ਕਰਦਾ ਜੀ। ਮੈਂ ਇੱਥੇ ਹੀ ਸੀਗਾ ਤੇ ਮੈਨੂੰ ਨਾਲ ਦੇ ਨਾਈਟ ਵਾਲੇ ਮੁੰਡਿਆਂ ਨੇ ਫੋਨ ਕੀਤਾ ਨਾਲ ਦੀ ਨਾਲ ਹੀ।
ਹੂੰ
ਤੇ ਜਦ ਮੈਂ ਆਇਆ ਤਾਂ ਉਦੋਂ ਬਾਈ ਅਸੀਂ ਵਿੱਚ ਹੀ ਸੀਗੇ ਅਜੇ ਜੀ।
ਹੂੰ।
ਅਸੀਂ ਕੱਢੇ ਵਿੱਚੋਂ ਵੜ ਵੁੜ ਕੇ ਜੀ, ਕਿਸੇ ਨਾ ਕਿਸੇ ਸ਼ੀਸ਼ਾ ਸ਼ੂਸ਼ਾ ਭੰਨ ਕੇ ਜੀ, ਕਿਸੇ ਤਰੀਕੇ ਨਾਲ।
ਹੂੰ ਹੂੰ
ਤੇ ਉਦੋਂ ਤਾਂ ਬਾਈ ਉਹ ਠੀਕ ਲੱਗ ਰਿਹਾ ਸੀ, ਕਿਉਂਕਿ ਮੇਰੇ ਨਾਲ ਵੀ ਉਹਦੀ ਗੱਲ ਹੋਈ ਆ, ਉਹ ਕਹਿੰਦੇ ਬਾਈ ਠੀਕ ਆ, ਬਈ ਉਦਾਂ ਤਕਲੀਫ 'ਚ ਜ਼ਰੂਰ ਸੀਗੇ, ਪਰ ਉਹ ਮਾਰਨਿੰਗ ਜਦੋਂ ਉਹਨਾਂ ਦੇ ਕੋਈ ਬ੍ਰਦਰ ਇੱਥੇ ਛੇ ਵਜੇ ਆਏ ਤੇ ਉਹਨਾਂ ਤੋਂ ਪਤਾ ਲੱਗਿਆ, ਕਹਿੰਦੇ ਵੀ ਰਾਤ ਉਹਨਾਂ ਦੀ ਡੈਥ ਹੋ ਗਈ।
ਹੂੰ ਤੇ ਦੂਜੇ ਜਿਹੜੇ ਨਾਲ ਸੀ, ਉਹਨਾਂ ਦੇ ਸੱਟ
ਨਹੀਂ, ਉਹ ਜਮਾ ਨਾਰਮਲ ਸੀ, ਠੀਕ ਸੀਗੇ ਜੀ। ਉਹਨਾਂ ਨੇ ਵੀ ਨਾਲ ਵਿਚਾਰਿਆਂ ਨੇ ਹੈਲਪ ਕੀਤੀ ਆ, ਕਿਉਂਕਿ ਠੰਡ ਸੀਗੀ ਜੀ, ਪਾਣੀ ਪੂਣੀ ਕਾਫੀ ਠੰਡਾ ਸੀਗਾ, ਗਿੱਲੇ ਸੀ ਸਾਰੇ ਜੀ, ਤੇ ਅਸੀਂ ਵੀ ਥੋੜੇ ਬਹੁਤੇ ਗਿੱਲੇ ਹੋ ਗਏ ਜੀ।
ਹੂੰ ਹੂੰ
ਮੇਰੇ ਨਾਲ ਦੇ ਦੋ ਮੁੰਡੇ ਡਿਊਟੀ ਕਰਦੇ ਸੀ ਇੱਥੇ, ਉਹ ਵੀ ਮਤਲਬ ਪੂਰੇ ਉਹਨਾਂ ਨੇ ਵਿੱਚ ਵੜ ਕੇ ਕੱਢੇ ਆ ਜੀ।
ਹੂੰ
ਉਹ ਮੁੰਡੇ ਦੂਜੇ ਦਾ ਠੀਕ ਲੱਗਦੇ ਸੀ, ਕਿਉਂਕਿ ਉਹਨਾਂ ਨੇ ਤਾਂ ਕੋਈ ਲੱਗਦੀ ਨਹੀਂ ਸੀ।
ਠੀਕ ਹੈ।
ਇਹ ਵੀ ਦੇਖਣ ਨੂੰ ਠੀਕ ਲੱਗ ਰਹੀ ਸੀ, ਹੱਥ ਉੱਤ ਮਾਰ ਕੇ ਦੇਖਿਆ, ਪਰ ਉਹ ਤਾਂ ਸੱਟ ਨਹੀਂ ਸੀ ਕੋਈ, ਪਰ ਲੱਗਦਾ ਕੋਈ ਅੰਦਰੂਨੀ ਸੱਟ ਜਾਂ ਤਾਂ ਕੋਈ ਦਬਾਅ ਵਜਨ ਜਿਵੇਂ ਕੋਈ ਆ ਜਾਂਦਾ, ਉਵੇਂ ਆ ਗਈ ਜੀ।
ਹੂੰ ਹੂੰ ਹੂੰ
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ punjab.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।